ਇੱਕ ਨਿਊ ਸਟਾਰ ਕਲੋਨੀ ਦੇ ਵਿੱਚ ਮਾਮਲਾ ਸਾਹਮਣੇ ਆਇਆ ਸੁਸਾਈਡ ਦਾ, ਇਹ ਪੂਰਾ ਮਾਮਲਾ ਕੀ ਹੈ ਔਰ ਕਿਹੜੀ ਜਗ੍ਹਾ ਦਾ, ਕੀ ਕਾਰਨ?
ਇਹ ਸਰ ਗਲੀ ਨੰਬਰ 6 ਹੈਗੀ ਆਪਣੇ, ਨਿਊ ਸਟਾਰ ਸਿਟੀ ਪੈਂਦੀ ਹੈਗੀ ਹੈ ਤੇ ਉਹਦੇ ਵਿੱਚ ਲੜਕੀ ਹੈਗੀ ਸਿਮਰਨ। ਉਹ ਤਕਰੀਬਨ ਆਪਣਾ ਜਗਰਾਤੇ ਵਗੈਰਾ ਤੇ ਵੀ ਗਾਉਣ ਦਾ ਕੰਮ ਕਰਦੀ ਹੈਗੀ ਹੈ, ਸਿੰਗਰ ਦਾ ਕੰਮ ਉਹਦਾ। ਤੇ ਉਹਦੀ ਪੇਰੈਂਟਸ ਨਾਲ, ਉਹਦੇ ਫਾਦਰ ਨਾਲ ਗੱਲ ਹੋਈ ਸੀਗੀ। ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਕੁੜੀ ਨਾ ਕਾਫੀ ਚਿਰ ਤੋਂ ਮਤਲਬ ਥੋੜ੍ਹੀ ਜਿਹੀ ਦਿਮਾਗੀ ਤੌਰ 'ਤੇ ਪਰੇਸ਼ਾਨ ਸੀ, ਡਿਪਰੈਸ਼ਨ 'ਚ ਜਾਂਦੀ ਸੀ। ਟੈਸਟ ਵਗੈਰਾ ਕਰਾਏ ਉਹਨਾਂ ਨੇ ਤੇ ਕੁਛ ਐਵੇਂ ਜਿਹੀ ਪਰੇਸ਼ਾਨੀ ਸੀ। ਉਦੋਂ ਜਿੱਦਣ ਕੱਲ੍ਹ ਗੱਲ ਹੋਈ ਹੈ, ਉਹਦੇ ਘਰੇ ਮਾੜੀ ਮੋਟੀ ਉਹਦੇ ਮੁੰਡੇ ਨਾਲ ਹੋਇਆ ਸੀ, ਬੱਚਾ ਹੈਗਾ 12-13 ਸਾਲ ਦਾ ਉਹਨਾਂ ਦਾ। ਉਹ ਕਿਸੇ ਗੱਲ ਤੋਂ ਆਪਸ 'ਚ ਝਗੜਾ ਜਿਹਾ ਹੋ ਗਿਆ, ਜਿਵੇਂ ਬੱਚੇ ਕਿਸੇ ਨਿੱਕੀ ਨਿੱਕੀ ਗੱਲ ਤੋਂ ਹੋ ਜਾਂਦੇ। ਉਹਦੇ ਮਗਰ ਲੈਣ ਗਏ ਸੀ, ਉਹ ਘਰੋਂ ਚਲਾ ਗਿਆ ਸੀ ਰੁੱਸ ਕੇ। ਉਹ ਤਕਰੀਬਨ ਤਾਜਪੁਰ ਰੋਡ ਤੋਂ ਜਾ ਕੇ ਇਹਨਾਂ ਨੇ ਉੱਥੋਂ ਲਿਆਂਦਾ ਬੱਚੇ ਨੂੰ। ਉਹ ਵਾਪਸੀ ਦੇ ਆ ਕੇ ਕੁੜੀ ਨੇ ਮਤਲਬ ਸੁਸਾਈਡ।
ਕਿੰਨੇ ਕੁ ਵਜੇ ਦਾ ਮਾਮਲਾ ਹੈ?
ਇਹ ਸਮਥਿੰਗ ਉਹ ਕਹਿ ਰਹੇ ਵੀ 10-11 ਵਜੇ ਦੇ ਵਿੱਚ ਦੀ ਗੱਲ ਹੈਗੀ ਹੈ।
ਅੱਛਾ ਜੀ।
ਤੇ ਕਹਿੰਦਾ 11 ਵਜੇ ਆ ਕੇ ਫਾਦਰ ਨੇ ਦਰਵਾਜ਼ਾ ਖੋਲ੍ਹਿਆ ਤੇ ਲੜਕੀ ਨੇ ਮਤਲਬ ਸੁਸਾਈਡ ਕੀਤਾ ਸੀ ਆਪਣੇ ਪੱਖੇ ਨੂੰ ਲਟਕ ਕੇ, ਚੁੰਨੀ 'ਚ।
ਸਰ, ਲੜਕੀ ਦਾ ਫਾਦਰ ਜਿੱਦਾਂ ਦੱਸ